ਜੀ, ਅੱਜ ਸਾਡੀ ਪ੍ਰੈਸ ਦੀ ਟੀਮ ਜੋ ਪੁਰਾਣਾ ਅਸ਼ੋਕਾ ਸਿਨੇਮਾ ਸੀ, ਉਹਦੇ ਹੋਟਲ ਉੱਥੇ ਸਾਡੇ ਜੋ ਮਾਣਯੋਗ ਨੇ ਡਾਕਟਰ ਆਰ.ਕੇ. ਸਾਹਿਬ, ਜੋ IHR ਦੇ ਡਾਇਰੈਕਟਰ ਸਾਹਿਬ ਵੀ ਆ, ਅੱਜ ਜੋ ਹਿਊਮਨ ਰਾਈਟਸ ਦੀ ਜਿਹੜੀ ਟੀਮ ਆ, ਜੋ ਜਿਨ੍ਹਾਂ ਨੇ ਅੱਜ ਅੰਮ੍ਰਿਤਸਰ ਫੇਰੀ ਦੇ ਦੌਰਾਨ ਜਿਨ੍ਹਾਂ ਦੀ ਵਿਸ਼ੇਸ਼ ਮੁਲਾਕਾਤ ਸਰਬਜੀਤ ਸਿੰਘ ਗੁਮਾਨਪੁਰੇ ਨਾਲ ਹੋਈ ਹੈ। ਆਓ ਅਸੀਂ ਗੱਲ ਕਰਦੇ ਹਾਂ ਕੀ ਕੀ ਆਪਣੇ ਹਿਊਮਨ ਰਾਈਟਸ ਦੇ ਵਿੱਚ ਜਿਹੜੀ ਵਿਸ਼ੇਸ਼ਤਾਵਾਂ ਔਰ ਕੀ ਉਹ ਤੋਂ ਆਪਾਂ ਮੈਨੀਫੈਸਟੋ ਲੈ ਕੇ ਆਏ ਹਾਂ, ਅੱਜ ਪੰਜਾਬ ਦੇ ਵਿੱਚ ਆਏ ਵਿਚਰੇ ਹਾਂ। ਅੱਛਾ, ਤੁਹਾਡਾ ਨਾਂ ਕੀ ਜੀ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਅੱਜ ਜਿਹੜੀ ਮੀਟਿੰਗ ਸੱਦੀ ਗਈ ਹੈ ਅੱਜ 10 ਤਰੀਕ ਨੂੰ, ਤੁਸੀਂ ਦੱਸ।
ਹਾਂਜੀ, ਇਸ ਤਰ੍ਹਾਂ ਜੀ, ਇੰਟਰਨੈਸ਼ਨਲ ਹਿਊਮਨ ਰਾਈਟਸ ਡੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕੱਲ੍ਹ ਤੋਂ ਇੱਥੇ ਵਿਸ਼ੇਸ਼ ਮੀਟਿੰਗ ਆਰਗੇਨਾਈਜ਼ ਕੀਤੀ ਹੈ ਇੰਟਰਨਲ, ਔਰ ਪਿਛਲੇ 2014 ਸਨ ਤੋਂ ਸਾਰਾ ਸਿਸਟਮ ਜੋ ਹੈ ਉਹ ਇੰਟਰਨਲੀ ਕੰਮ ਕਰ ਰਿਹਾ। ਹੁਣ ਪੰਜਾਬ ਦਾ ਪੁਨਰਗਠਨ ਹੋ ਰਿਹਾ ਹੈ ਔਰ ਪੁਨਰਗਠਨ ਨੂੰ ਲੈ ਕੇ ਵੱਖ-ਵੱਖ ਪਰਸਨੈਲਿਟੀਜ਼ ਨਾਲ ਇੱਥੇ ਮੀਟਿੰਗ ਕੀਤੀ ਗਈ ਹੈ ਔਰ ਉਹਦੇ ਵਿੱਚੋਂ ਜੋ ਪੰਜਾਬ ਦਾ ਪੁਨਰਗਠਨ ਹੋਣਾ, ਉਹਦੇ ਵਿੱਚੋਂ ਇੱਕ ਨਿਊ ਬਾਡੀ ਜਿਹੜੀ ਆ ਉਹ ਓਰੀਜਨ ਕਰ ਰਹੇ ਆ ਔਰ ਉਹਦੇ ਵਾਸਤੇ ਸਾਡੇ ਕੋਲ ਡਾਕਟਰ ਆਰ.ਕੇ. ਸਿੰਘ ਜੀ, Director General, International Human Rights Organisation ਪਹੁੰਚੇ ਨੇ। ਨਾਲ ਬੈਠੇ ਨੇ ਸਾਡੇ ਭਾਜੀ ਸਰਦਾਰ ਸਰਬਜੀਤ ਸਿੰਘ ਜੀ, range forest officer retired, doctor Gaurav ji, Balbir Singh ji Sultanwind road ਤੋਂ, ਔਰ ਸਾਡੇ ਨਾਲ ਬਜ਼ੁਰਗ ਇੱਥੇ। ਅਸੀਂ ਇੰਟਰਨਲੀ ਜੋ ਸਾਡਾ ਆਰਗੇਨਾਈਜੇਸ਼ਨ ਸਟਰਕਚਰ ਹੈ ਉਹ ਅਸੀਂ ਡਿਸਾਈਡ ਕਰ ਰਹੇ ਸੀ, ਉਹਦੇ ਲਈ ਤੁਹਾਨੂੰ ਡਾਕਟਰ ਸਾਹਿਬ ਕੁਝ ਐਕਸਪਲੇਨ ਕਰ ਦੇਣਗੇ।
ਸਰਬਜੀਤ ਸਿੰਘ ਗੁਮਾਨਪੁਰਾ ਜੁੜ ਚੁੱਕੇ ਨੇ ਵੀ ਇਹਦੇ ਬਾਰੇ ਤੁਸੀਂ ਅੱਜ ਦਾ ਕੀ ਮੈਟਰ ਜਿਹੜਾ ਅੱਜ 10 ਤੇ ਮੀਟਿੰਗ ਸੱਦੀ ਗਈ ਹੈ ਹਿਊਮਨ ਰਾਈਟਸ ਬਾਰੇ?
ਇੰਟਰਨੈਸ਼ਨਲ ਹਿਊਮਨ ਰਾਈਟ ਕਮਿਸ਼ਨ ਦੇ ਜਿਹੜੇ ਡਾਇਰੈਕਟਰ ਨੇ ਜੀ ਤੇ ਉਹਨਾਂ ਦੇ ਨਾਲ ਡਾਕਟਰ ਗੌਰਵ ਜੀ, ਅੱਜ ਪੰਜਾਬ ਦੀ ਫੇਰੀ ਦੌਰਾਨ ਉਹਨਾਂ ਨੇ ਇੱਕ ਮੀਟਿੰਗ ਬੁਲਾਈ ਸੀ, ਅਸ਼ੋਕਾ ਪੁਰਾਣਾ ਸਿਨੇਮਾ ਦੇ ਵਿੱਚ ਲਾਗੇ ਹੋਟਲ ਹੈ, ਉੱਥੇ ਬੁਲਾਈ ਸੀ। ਅਸੀਂ ਵੀ ਉਹਨਾਂ 'ਚ ਸ਼ਾਮਲ ਹੋਏ ਹਾਂ। ਉਹਨਾਂ ਨੇ ਜਿਹੜਾ ਇੰਟਰਨੈਸ਼ਨਲ ਹਿਊਮਨ ਰਾਈਟ ਆਰਗੇਨਾਈਜੇਸ਼ਨ ਬਣਾਇਆ, ਉਹਦੇ ਮੱਦੇਨਜ਼ਰ ਪੰਜਾਬ ਨੂੰ ਜਾਂ ਵੱਖ-ਵੱਖ ਸੂਬਿਆਂ ਦੇ ਲੋਕਾਂ ਨੂੰ ਜਾਗਰਤ ਚੇਤਨਾ ਕਰਨ ਲਈ ਕਿ ਉਹਨਾਂ ਨੂੰ ਅਧਿਕਾਰਾਂ ਤੋਂ ਜਾਣੂ ਕਰਾਇਆ ਜਾਵੇ। ਜਿਹੜੀਆਂ ਸਰਕਾਰਾਂ ਜਾਂ ਪ੍ਰਸ਼ਾਸਨ ਲੋਕਾਂ ਨਾਲ ਧੱਕਾ ਕਰਦਾ ਜਾਂ ਝੂਠੇ ਪਰਚੇ ਦਰਜ ਕਰਾ, ਉਹਨਾਂ ਦੇ ਜਿਹੜੇ ਉਹਨਾਂ ਦੇ ਅਧਿਕਾਰ ਨੂੰ ਪ੍ਰੋਟੈਕਟ ਕੀਤਾ ਜਾਵੇਗਾ। ਤੇ ਆਰਗੇਨਾਈਜੇਸ਼ਨ ਅੱਜ ਇੰਟਰਨਲ ਜਿਹੜੀ ਇਹਨਾਂ ਦੀ ਮੀਟਿੰਗ ਹੋਈ, ਉਹਨਾਂ 'ਚ ਇਹੋ ਕਿਹਾ ਗਿਆ ਕਿ ਜਿਹੜੇ ਲੋਕ ਆ, ਇਹ ਆਪਣੇ ਅਧਿਕਾਰਾਂ ਤੋਂ ਵੰਚਿਤ ਨੇ ਤੇ ਉਹਨਾਂ ਨੂੰ ਅਧਿਕਾਰਾਂ ਪ੍ਰਤੀ ਜਾਣਕਾਰੀ ਕਰਾ ਦੇ ਇਹ ਨਾਲ ਜੋੜਨ ਲਈ ਉਪਰਾਲਾ ਕੀਤਾ ਗਿਆ। ਤੇ ਮੈਂ ਇੱਥੇ ਅੰਮ੍ਰਿਤਸਰ ਪਹੁੰਚੇ ਤੇ ਇਹਨਾਂ ਦਾ, ਡਾਕਟਰ ਆਰ.ਕੇ. ਸਿੰਘ ਦਾ ਸਵਾਗਤ ਕਰਦਾ, ਡਾਕਟਰ ਕੁਲਦੀਪ ਜੀ ਦਾ ਸਵਾਗਤ ਕਰਦਾ, ਬਲਬੀਰ ਸਿੰਘ ਜੀ ਦਾ ਸਵਾਗਤ ਕਰਦਾ। ਸਾਡੇ ਨਾਲ ਕੁਲਦੀਪ ਸਿੰਘ ਜੀ ਆ, ਜਿਹੜੇ ਪੁਰਾਣੇ ਹਿਊਮਨ ਰਾਈਟ ਆਰਗੇਨਾਈਜੇਸ਼ਨ ਨਾਲ ਜੁੜੇ ਆ, ਉਹ ਵੀ ਸ਼ਾਮਲ, ਉਹਨਾਂ ਦਾ ਵੀ ਸਵਾਗਤ ਕਰਦਾ। ਤੇ ਮੈਂ ਬੇਨਤੀ ਕਰਦਾ ਡਾਕਟਰ ਸਾਹਿਬ ਜੀ ਨੂੰ ਕਿ ਡਾਕਟਰ ਸਾਹਿਬ, ਜਿਹੜੀਆਂ ਸਾਡੀਆਂ ਪੰਜਾਬ ਸਰਕਾਰ ਵੱਖ-ਵੱਖ ਜ਼ਿਲ੍ਹਿਆਂ ਜਾਂ ਵੱਖ-ਵੱਖ ਥਾਣਿਆਂ ਵਿੱਚ ਨਜਾਇਜ਼ ਪਰਚੇ ਲੋਕਾਂ ਦੇ ਦਰਜ ਕਰਾਏ ਆ, ਉਹਨਾਂ ਪ੍ਰਤੀ ਤੁਸੀਂ ਲੋਕਾਂ ਨੂੰ ਆਪਣੇ ਪੱਧਰ ਤੇ ਲੜਾਈ ਲੜ ਕੇ ਉਹਨਾਂ ਨੂੰ ਬਣਦਾ ਇਨਸਾਫ ਦੇਵੋ। ਜੇ ਤੁਸੀਂ ਇਨਸਾਫ ਦਿਵਾਓਗੇ ਤਾਂ ਲੋਕ ਆਪਣੇ ਆਪ ਘਰੋਂ ਨਿਕਲ ਕੇ ਤੁਹਾਡੀ ਆਰਗੇਨਾਈਜੇਸ਼ਨ ਨਾਲ ਜੁੜਨਗੇ। ਤੇ ਨਾਲ ਇਹ ਵੀ ਬੇਨਤੀ ਕਰਦਾ ਕਿ ਡਾਕਟਰ ਸਾਹਿਬ, ਜਿਹੜੇ ਵੀ ਤੁਹਾਡੇ ਨਾਲ ਮੈਂਬਰ ਬਣਦੇ ਆ ਜਾਂ ਮੈਂਬਰ ਬਣਨ ਦੀ ਕੋਸ਼ਿਸ਼ ਕਰਦਾ, ਉਹਨਾਂ ਨੂੰ ਆਪਣੇ ਪੱਧਰ ਤੇ ਉਹਨਾਂ ਨੂੰ ਆਇਡੈਂਟੀਫਿਕੇਸ਼ਨ, ਆਇਡੈਂਟੀ ਕਾਰਡ ਜਾਰੀ ਕਰੇ, ਤਾਂ ਜੋ ਉਹ ਆਪ ਆਪ ਮੁਹਾਰੇ ਅੱਗੇ ਆ ਕੇ ਆਪਣੇ ਅਧਿਕਾਰਾਂ ਦੀ ਰਾਖੀ ਲਈ ਤੇ ਲੋਕਾਂ ਦੀ ਅਧਿਕਾਰ ਰਾਖੀ ਲਈ ਸੰਬੰਧਿਤ ਪ੍ਰਸ਼ਾਸਨ ਨੂੰ ਮਿਲ ਕੇ ਉਹਨਾਂ ਨੂੰ ਆਪਣਾ ਬਣਦਾ ਇਨਸਾਫ ਲੈਣ। ਮੈਂ ਵੀ ਅੱਜ ਇਸ ਆਰਗੇਨਾਈਜੇਸ਼ਨ ਦੀ ਮੀਟਿੰਗ ਵਿੱਚ ਸ਼ਾਮਲ ਹੋ ਕੇ ਮੈਂ ਆਪਣਾ ਪੂਰਾ ਸਮਰਥਨ ਇਹਨਾਂ ਨੂੰ ਦੇ ਰਿਹਾ ਤੇ ਮੈਂ ਆਸ ਕਰਦਾ ਡਾਕਟਰ ਸਾਹਿਬ, ਤੁਸੀਂ ਜਿਹੜੀਆਂ ਅਗਲੀਆਂ ਮੀਟਿੰਗਾਂ ਉਹ ਵੱਡੇ ਪੱਧਰ ਤੇ ਕਰੀਏ, ਜਿਹੜੀ ਪੰਜਾਬ 'ਚ ਜਿਹੜਾ ਜੁੱਟ ਸਥਾਪਿਤ ਕਰਨਾ, ਉਹਨੂੰ ਵੱਡੇ ਪੱਧਰ ਤੇ ਸਥਾਪਿਤ ਕਰਕੇ ਤੇ ਵੱਡੇ ਪੱਧਰ ਤੇ ਇੱਕ ਪ੍ਰੋਗਰਾਮ ਉਲੀਕੀਏ, ਉਹਦੇ ਵਿੱਚ ਲੋਕਾਂ ਨੂੰ ਸੱਦ ਕੇ ਦੱਸੀਏ ਕਿ ਤੁਹਾਡੇ ਅਧਿਕਾਰ ਕੀ ਆ ਤੇ ਤੁਹਾਨੂੰ ਅਧਿਕਾਰਾਂ ਤੋਂ ਕਿਵੇਂ ਚੇਤਨਾ ਕੀਤੀ ਜਾਂਦੀ ਹੈ। ਤੇ ਅਸੀਂ ਫਿਰ ਵੀ ਮੈਂ ਸਾਰੇ ਪੰਜਾਬ ਦੇ ਵਾਸੀਆਂ ਨੂੰ ਜਾਂ ਸਾਰੇ ਜਿਹੜੇ ਪੰਜਾਬ ਦੇ ਵਿੱਚ ਪੀੜਤ ਲੋਕ ਆ, ਜਿਹੜੇ ਅਧਿਕਾਰਾਂ ਤੋਂ ਜਾਂ ਪੁਲਿਸ ਪ੍ਰਸ਼ਾਸਨ ਨੇ ਧੱਕੇ ਨਾਲ ਉਹਨਾਂ ਦੇ ਪਰਚੇ ਦਰਜ ਕੀਤੇ, ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਡੇ ਨਾਲ ਸੰਪਰਕ ਕੀਤਾ, ਕੁਲਦੀਪ ਜੀ ਨਾਲ ਸੰਪਰਕ ਕਰੋ, ਬਲਬੀਰ ਸਿੰਘ ਨਾਲ ਸੰਪਰਕ ਕਰੋ, ਅਸੀਂ ਤੁਹਾਨੂੰ ਬਣਦਾ ਇਨਸਾਫ ਦਿਵਾਵਾਂਗੇ। ਜੇ ਕਿਤੇ ਤੁਹਾਨੂੰ ਲੀਗਲ ਰੈਮਡੀ ਲੋੜ ਹੋਵੇ, ਤੁਹਾਨੂੰ ਦਵਾਵਾਂਗੇ। ਤੇ ਅੱਜ ਸਾਨੂੰ ਲੋੜ ਆਪਣੇ ਅਧਿਕਾਰਾਂ ਤੋਂ ਪੂਰੀ ਤਰ੍ਹਾਂ ਚੇਤਨ ਹੋਣ ਦੀ। ਤੇ ਤੁਸੀਂ ਅੱਜ ਸਾਰੇ ਲੋਕ ਅੱਜ ਜਿਹੜੀ ਇੰਟਰਨੈਸ਼ਨਲ ਹਿਊਮਨ ਰਾਈਟ ਆਰਗੇਨਾਈਜੇਸ਼ਨ ਜੁੜੀ ਆ, ਉਹਦੇ ਸੰਸਥਾ ਨਾਲ ਜੁੜੋ ਤਾਂ ਵੱਧ ਤੋਂ ਵੱਧ ਮੈਂਬਰ ਬਣ ਕੇ ਇਸ ਸੰਸਥਾ ਨੂੰ ਕਾਮਯਾਬ ਕਰੀਏ ਤੇ ਆਪਣੇ ਅਧਿਕਾਰਾਂ ਨੂੰ ਸਮਝਦੇ ਹੋਏ ਆਪਣੇ ਅਧਿਕਾਰਾਂ ਲਈ ਲੜਾਈ ਲੜੀਏ, ਕਿਉਂਕਿ ਇਹ ਅਧਿਕਾਰ ਐਵੇਂ ਨਹੀਂ ਮਿਲਦੇ, ਇਹ ਅਧਿਕਾਰ ਲੜਾਈ ਲੜਿਆਂ ਮਿਲਦੇ ਆ। ਜੇਕਰ ਅੱਜ ਸਾਡਾ ਦੇਸ਼ ਆਜ਼ਾਦ ਹੋਇਆ, ਸਾਡੇ ਨੌਜਵਾਨਾਂ ਨੇ, ਸਾਡੇ ਬਜ਼ੁਰਗਾਂ ਨੇ, ਸਾਡੀਆਂ ਭੈਣਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ, ਆਪਣੇ ਅਧਿਕਾਰ ਲੈ ਕੇ ਅੱਜ ਆਜ਼ਾਦੀ ਦਾ ਨਿੱਘ ਮਾਣ ਰਹੇ ਆ। ਜੇਕਰ ਆਪਾਂ ਅੱਜ ਵੀ ਆਪਣੇ ਅਧਿਕਾਰਾਂ ਨੂੰ ਲੈਣਾ ਵਾ ਤੇ ਜਾਂ ਜਿਹੜੀ ਇੱਥੇ ਪ੍ਰਸ਼ਾਸਨ ਧੱਕਾ ਕਰਿਆ ਜਾਂ ਕੋਈ ਸਰਕਾਰਾਂ ਧੱਕਾ ਕਰਦੀਆਂ, ਉਸ ਆਜ਼ਾਦੀ ਨੂੰ ਨਿੱਘ ਮਾਣਨਾ, ਉਸ ਗੁਲਾਮੀ ਚੋਂ ਛੁਟਕਾਰਾ ਪਾਉਣਾ ਤੇ ਸਾਨੂੰ ਅੱਜ ਇੱਕ ਮੁੱਠ ਹੋ ਕੇ ਲੜਾਈ ਲੜਨ ਦੀ ਲੋੜ ਆ। ਤੇ ਮੈਂ ਫੇਰ ਇੱਕ ਦੁਬਾਰਾ ਡਾਕਟਰ ਸਿੰਘ ਜੀ ਦਾ ਤੇ ਡਾਕਟਰ ਗੌਰਵ ਜੀ ਦਾ ਧੰਨਵਾਦ ਕਰਦਾ ਤੇ ਮੈਂ ਬੇਨਤੀ ਕਰਦਾ ਕਿ ਤੁਸੀਂ ਇਸ ਆਰਗੇਨਾਈਜੇਸ਼ਨ ਨੂੰ ਵੱਡੇ ਪੱਧਰ ਤੇ ਇਕੱਠੇ ਹੋ ਕੇ ਇਹ ਇੱਕ ਸੰਸਥਾ ਤਿਆਰ ਕਰੀਏ ਤੇ ਆਪਣੇ ਲੋਕਾਂ ਦੇ ਅਧਿਕਾਰ ਲਈ ਲੜਾਈ ਲੜੀਏ। ਧੰਨਵਾਦ ਸਰਬਜੀਤ ਸਿੰਘ।
मैं सबसे पहले आप लोगों का अभिनंदन करता हूं और जैसा कि अभी सर्वजीत जी ने आपको बताया है कि हमें किस तरह से यहाँ पे इंटरनेशनल ह्यूमन राइट्स को मजबूत करना है, लोगों के लिए लड़ाई लड़नी है, न्याय दिलाना है, किस तरह से निष्पक्ष काम करना है, इसके पहले पूर्व आपको कुलदीप जी भी डिफाइन किए हैं। तो हम उस पे उनकी सारी बातों पे सहमत हैं और इंटरनल मीटिंग हमारा आज का सार्थक रहा है और आगे जो भी क्रियाकलाप करेंगे, हम जल्द ही आज कोर टीम का गठन करने की प्रयास कर रहे हैं। कोर टीम गठन होते ही हम पूरे जागरूकता अभियान पूरे पंजाब में लेके चलेंगे और जहां भी कोई भी ह्यूमन राइट्स का उल्लंघन करता है, कोई अधिकारी हो या कोई प्रशासनिक या किसी तरह का कोई भी हो, तो उस पर हम लोग उसकी लड़ाई लड़ेंगे।
ਜੋ ਹਿਊਮਨ ਰਾਈਟਸ ਕੇ ਕੀ ਕੀ ਅਧਿਕਾਰ ਨੇ?
ह्यूमन राइट्स के जो जो अधिकार हैं, मौलिक अधिकार का हम लोग जो हैं एक कवच है और मौलिक अधिकार का कहीं भी उल्लंघन होता है तो उसके लिए हम लड़ाई लड़ेंगे और जागरूकता अभियान।
तो
ਬਲਬੀਰ ਸਿੰਘ, ਕੋਆਰਡੀਨੇਟਰ ਪੰਜਾਬ। ਮੈਂ ਅੰਤਰਰਾਸ਼ਟਰੀ ਮਨੁੱਖੀ ਅਧਿਕਾਰ ਸੰਗਠਨ ਤੋਂ। ਸਾਡੇ ਡਾਇਰੈਕਟਰ ਸਾਹਿਬ ਆਏ, ਉਹਨਾਂ ਦਾ ਅਤੇ ਡਾਕਟਰ ਵਿਜੇ ਜੀ ਦਾ ਅਤੇ ਸਰਦਾਰ ਸਰਬਜੀਤ ਜੀ ਦਾ ਅਤੇ ਕੁਲਦੀਪ ਸਿੰਘ ਜੀ ਗਿੱਲ ਜੀ ਦਾ ਇਸ ਮੀਟਿੰਗ ਵਿੱਚ ਆਉਣ 'ਤੇ ਬਹੁਤ ਧੰਨਵਾਦ ਕਰਦਾ। ਉਹਨਾਂ ਆ ਕੇ ਸਾਨੂੰ ਬਹੁਤ ਹੀ ਚੰਗੀਆਂ ਗੱਲਾਂ ਸਾਡੇ ਅਧਿਕਾਰਾਂ ਦੇ ਪ੍ਰਤੀ ਕੀਤੀਆਂ। ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
तो हमारी ह्यूमन राइट्स की टीम जो दिल्ली से आई ਸੀ, ਤਾਂ उनका ਮੀਟਿੰਗ ਜੋ ਅੱਜ ਬਹੁਤ ਵਧੀਆ ਹੋਇਆ ਔਰ ਮੀਟਿੰਗ ਦੇ ਦੌਰਾਨ ਉਹਨਾਂ ਨੇ ਇਹ ਵੀ ਬੋਲਾ ਕਿ ਜੋ ਮਨੁੱਖੀ ਅਧਿਕਾਰਾਂ का कोई भी मुश्किल आएगी और जो हमको शिकायत करेगा, उसका शिकायत का ਪਹਿਲ ਦੇ ਆਧਾਰ ਤੇ ਨਿਪਟਾਰਾ ਕੀਤਾ ਜਾਏਗਾ, ਜਿਸ ਦੀ ਵਿਸ਼ੇਸ਼ ਦਲਬੀਰ ਸਿੰਘ।